ਅੰਮ੍ਰਿਤਸਰ ਦੇ ਅੰਦਰ ਬਾਦਸ਼ਾਹ, ਮਹਾਨ ਪੁਰਸ਼, ਹੋਰ ਵੀ ਉੱਚ ਵਿਅਕਤੀ ਨਵੇਂ ਨਗਰ ਸ਼ਹਿਰ ਵਸਾਉਂਦੇ ਆਏ ਹਨ। ਗੁਰੂ ਘਰ ਵਿੱਚ ਤਾਂ ਬਹੁਤ ਗੁਰੂ ਸਾਹਿਬਾਨ ਨੇ ਵਸੇਬੇ ਲਈ ਨਵਾਂ ਨਗਰ ਹੀ ਬਣ ਕੇ ਆਬਾਦ ਕੀਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਰਾਵੀ ਦੇ ਕੰਢੇ ਵਸਣ ਲਈ ਕਰਤਾਰ ਦੇ ਨਾਂ ਉੱਤੇ ਕਰਤਾਰਪੁਰ ਬੰਨ੍ਹਿਆ। ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਨਿਵਾਸ ਕੀਤਾ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਆਬਾਦ ਕੀਤਾ, ਉੱਥੇ ਹੀ ਨਿਵਾਸ ਕੀਤਾ। ਗੁਰੂ ਰਾਮਦਾਸ ਜੀ ਨੇ ਚੱਕ ਰਾਮਦਾਸ ਜਾਂ ਰਾਮਦਾਸਪੁਰਾ ਦੇ ਨਾਂ ਦੇ ਨਗਰ ਦੀ ਬੁਨਿਆਦ ਰੱਖੀ। ਪੰਚਮ ਪਾਤਸ਼ਾਹ ਨੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵਿੱਚ ਸ਼੍ਰੀ ਗੋਬਿੰਦਪੁਰਾ ਨਾਂ ਦਾ ਨਗਰ ਸੋਲਾਂ ਸੌ ਚੁਤਾਲੀ ਵਿੱਚ ਵਸਾਇਆ। ਕਰਤਾਰਪੁਰ ਵਾਲੇ ਪ੍ਰਾਚੀਨ ਗੁਰੂ ਗ੍ਰੰਥ ਸਾਹਿਬ ਦੇ ਕਿਨਾਰੇ ਦੇ ਪੱਤਰਿਆਂ ਉੱਤੇ ਨੋਟ ਹੈ ਕਿ ਸ਼੍ਰੀ ਗੋਬਿੰਦਪੁਰਾ ਸੰਮਤ ਸੋਲਾਂ ਸੌ ਚੁਤਾਲੀ ਵਿੱਚ ਆਬਾਦ ਹੋਇਆ। ਇਸੇ ਤਰ੍ਹਾਂ ਜ਼ਿਲ੍ਹਾ ਜਲੰਧਰ ਵਿੱਚ ਸੰਮਤ ਸੋਲਾਂ ਸੌ ਇਕਵੰਜਾ ਸੰਨ ਪੰਦਰਾਂ ਸੌ ਤਰਿਆਨਵੇਂ ਵਿੱਚ ਨਗਰ ਕਰਤਾਰਪੁਰ ਵਸਾਇਆ। ਸੰਮਤ ਸੋਲਾਂ ਸੌ ਸੰਤਾਲੀ ਵਿੱਚ ਤਰਨਤਾਰਨ ਸਰੋਵਰ ਰਚਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਿਲਾਸਪੁਰ ਦੇ ਸਵਰਗੀ ਰਾਜਾ ਦੀਪ ਚੰਦ ਦੀ ਸੁਪਤਨੀ ਰਾਣੀ ਚੰਪਾ ਦੀ ਬੇਨਤੀ ਤੇ ਅਤੇ ਪਿੰਡ ਸਹੋਟੇ ਦੇ ਮਾਖੋ ਵਾਲੇ ਥੇਹ ਦੇ ਪਾਸ ਜ਼ਮੀਨ ਦੇਣ ਤੇ ਚੱਕ ਨਾਨਕੀ ਦੀ ਮੋੜੀ ਭਾਈ ਗੁਰਦਿੱਤਾ ਜੀ ਦੇ ਹੱਥੋਂ ਗੜਵਾ ਦਿੱਤੀ, ਜੋ ਹੁਣ ਅਨੰਦਪੁਰ ਸਾਹਿਬ ਦੇ ਨਾਉਂ ਨਾਲ ਪ੍ਰਸਿੱਧ ਹੈ। ਮੋੜੀ ਗੱਡਣ ਦੀ ਮਿਤੀ ਇੱਕੀ ਹਾੜ ਸਤਾਰਾਂ ਸੌ ਬਾਈ ਬਿਕਰਮੀ ਉੱਨੀ ਜੂਨ ਸੋਲਾਂ ਸੌ ਪੈਂਹਠ ਹੈ। ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਰਾਜਾ ਨਾਹਣ ਤੋਂ ਕਿਆਰ ਦੂਨ ਵਿੱਚ ਜ਼ਮੀਨ ਲੈ ਕੇ ਸੰਮਤ ਸਤਾਰਾਂ ਸੌ ਬਤਾਲੀ ਵਿੱਚ ਜਮਨਾ ਕਿਨਾਰੇ ਇੱਕ ਕਿਲ੍ਹਾ ਬਣਵਾਇਆ, ਜਿਹਦਾ ਨਾਮ ਪਾਉਂਟਾ ਰੱਖਿਆ, ਜੋ ਹੁਣ ਪਾਉਂਟਾ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੈ। ਮਹਾਨ ਕੋਸ਼ ਪੰਨਾ ਪੰਜ ਸੌ ਪਚੱਤਰ ਭਾਈ ਸੰਤੋਖ ਜੀ ਲਿਖਦੇ ਹਨ, ਪਾਂਵ ਟਿਕਿਓ ਸਤਿਗੁਰ ਕੋ ਅਨੰਦਪੁਰ ਤੇ ਆਏ, ਨਾਮ ਧਰਿਓ ਇਮ ਪਾਂਵਟਾ ਸਭ ਦੇਸਨ ਪ੍ਰਗਟਾਏ। ਗੁਰਪ੍ਰਤਾਪ ਸੂਰਜ ਰੁੱਤ ਇੱਕ ਅੰਸ਼ ਅਠਤਾਲੀ। ਦੂਸਰੇ ਜਦ ਵੀ ਗੁਰੂ ਵਿਅਕਤੀ ਆਪਣੀ ਗੱਦੀ ਤੇ ਜਿਸ ਮਹਾਨ ਵਿਅਕਤੀ ਨੂੰ ਬਿਰਾਜਮਾਨ ਕਰਦੇ ਸਨ, ਉਹਨਾਂ ਨੂੰ ਕਿਸੇ ਹੋਰ ਥਾਂ ਨਿਵਾਸ ਰੱਖਣ ਲਈ ਆਦੇਸ਼ ਦੇ ਦਿੰਦੇ ਸਨ, ਤਾਂ ਜੋ ਉਹ ਉੱਥੇ ਸ਼ਾਂਤੀਪੂਰਵਕ ਆਪਣੇ ਮਿਸ਼ਨ ਦੇ ਕਾਰਜ ਨੂੰ ਬਿਨਾਂ ਰੋਕ ਟੋਕ ਦੇ ਦਖਲ ਦੇ ਨਿਭਾਉਂਦੇ ਰਹਿਣ। ਗੁਰੂ ਅਮਰਦਾਸ ਜੀ ਦੇ ਮਨ ਵਿੱਚ ਵੀ ਭਾਈ ਜੇਠਾ ਗੁਰੂ ਰਾਮਦਾਸ ਜੀ ਦੇ ਨਿਵਾਸ ਲਈ ਕੋਈ ਨਵਾਂ ਨਗਰ ਆਬਾਦ ਕਰਨ ਦਾ ਖਿਆਲ ਆਇਆ ਹੋਵੇਗਾ ਅਤੇ ਉਸ ਲਈ ਕੋਈ ਯੋਗ ਥਾਂ ਦੀ ਤਲਾਸ਼ ਵੀ ਹੋਵੇਗੀ। ਜਦ ਕਦੀ ਉਹ ਹੁਣ ਵਾਲੇ ਸ਼ਹਿਰ ਅੰਮ੍ਰਿਤਸਰ ਵਾਲੀ ਥਾਂ, ਜੋ ਉਸ ਵੇਲੇ ਇੱਕ ਸੰਘਣੀ ਝਿੜੀ ਸੀ, ਲੰਘੇ ਸਨ, ਭਾਈ ਜੇਠਾ ਜੀ ਵੀ ਨਾਲ ਹੀ ਸਨ। ਬੜੀ ਸੁਹਾਵਣੀ, ਰਮਣੀਕ ਤੇ ਇੱਕ ਦੋ ਪਾਣੀ ਦੀਆਂ ਢਾਬਾਂ ਵੇਖ ਕੇ ਖਿਆਲ ਆਇਆ ਹੋਵੇਗਾ ਕਿ ਇੱਥੇ ਜੋ ਇੱਕ ਕੇਂਦਰੀ ਸਥਾਨ ਹੈ, ਇੱਕ ਨਵਾਂ ਨਗਰ ਵਸਾਇਆ ਜਾਵੇ। ਇੱਕ ਛੱਪੜੀ ਵੇਖ ਕੇ ਉਹਨੂੰ ਸਰੋਵਰ ਬਣਾਉਣ ਦੀ ਵਿਉਂਤ ਜੋ ਮਨ ਵਿੱਚ ਆਈ, ਭਾਈ ਜੇਠਾ ਜੀ ਨੂੰ ਸਮਝਾ ਦਿੱਤੀ ਤੇ ਉਹ ਥਾਂ ਹੈ ਜਿੱਥੇ ਹੁਣ ਸੰਤੋਖਸਰ ਹੈ। ਗੋਇੰਦਵਾਲ ਵਿਖੇ ਬਾਉਲੀ ਬਣਾਉਣ ਦੇ ਕੰਮ ਵਿੱਚ ਭਾਈ ਜੇਠਾ ਜੀ ਨੂੰ ਸੇਵਾ ਕਰਦਿਆਂ ਗੁਰੂ ਅਮਰਦਾਸ ਜੀ ਉਹਨਾਂ ਦੀ ਕਾਰਜ ਕੁਸ਼ਲਤਾ ਤੋਂ ਤਾਂ ਬਹੁਤ ਪ੍ਰਭਾਵਿਤ ਹੋ ਹੀ ਗਏ ਸਨ। ਜਦ ਬਾਉਲੀ ਦਾ ਕੰਮ ਸੰਪੂਰਨ ਹੋ ਗਿਆ, ਗੁਰੂ ਸਾਹਿਬ ਨੇ ਜੇਠਾ ਜੀ ਨੂੰ ਜੋ ਝਿੜੀ ਵਾਲੀ ਜਗ੍ਹਾ ਪਸੰਦ ਕਰ ਆਏ ਸਨ, ਉੱਥੇ ਜਾ ਕੇ ਇੱਕ ਸਰੋਵਰ ਦੀ ਖੁਦਵਾਈ ਦਾ ਆਦੇਸ਼ ਦੇ ਕੇ ਭੇਜ ਦਿੱਤਾ।
ਭਾਈ ਜੇਠਾ ਜੀ ਨੇ ਉਸ ਥਾਂ ਜਿੱਥੇ ਗੁਰੂ ਅਮਰਦਾਸ ਜੀ ਨੇ ਫਰਮਾਇਸ਼ ਕੀਤੀ ਸੀ, ਉਸ ਛੱਪੜੀ ਵਾਲੀ ਥਾਂ ਇੱਕ ਸਰੋਵਰ ਦੀ ਖੁਦਵਾਈ ਸ਼ੁਰੂ ਕਰਵਾ ਦਿੱਤੀ। ਪਰ ਅਜੇ ਥੋੜ੍ਹਾ ਹੀ ਕੰਮ ਹੋਇਆ ਸੀ ਕਿ ਉਹਨਾਂ ਨੂੰ ਗੋਇੰਦਵਾਲ ਜਾਣਾ ਪੈ ਗਿਆ, ਕਿਉਂਕਿ ਗੁਰੂ ਅਮਰਦਾਸ ਜੀ ਦੀ ਸਿਹਤ ਠੀਕ ਨਹੀਂ ਸੀ। ਦੋ ਤਿੰਨ ਸਾਲ ਬੀਤ ਗਏ, ਵਾਪਸ ਨਾ ਆ ਸਕੇ। ਗੁਰੂ ਅਮਰਦਾਸ ਜੀ ਬਹੁਤ ਬਿਰਧ ਅਵਸਥਾ ਵਿੱਚ ਪਹੁੰਚ ਗਏ ਸਨ। ਸੋ ਉਹਨਾਂ ਗੁਰੂ ਘਰ ਦੀ ਰੀਤੀ ਅਨੁਸਾਰ ਭਾਈ ਜੇਠਾ ਜੀ ਨੂੰ ਆਪਣੀ ਗੁਰਿਆਈ ਦੀ ਪਦਵੀ ਬਖਸ਼ ਦਿੱਤੀ ਅਤੇ ਹੁਣ ਭਾਈ ਜੇਠਾ ਜੀ ਗੁਰੂ ਰਾਮਦਾਸ ਕਹਾਉਣ ਲੱਗੇ। ਗੁਰੂ ਅਮਰਦਾਸ ਜੀ ਨੇ ਇਹ ਵੀ ਸੁਝਾਅ ਦਿੱਤਾ ਕਿ ਹੁਣ ਤੁਸੀਂ ਉੱਥੇ ਜਾ ਕੇ ਆਪਣੇ ਲੋੜੀਂਦੇ ਮਕਾਨ ਬਣਵਾ ਕੇ ਉੱਥੇ ਹੀ ਪੱਕੀ ਰਿਹਾਇਸ਼ ਰੱਖ ਕੇ ਨਗਰ ਨੂੰ ਆਬਾਦ ਕਰਨ ਦਾ ਉਪਰਾਲਾ ਵੀ ਕਰਦੇ ਰਹੋ। ਗੁਰੂ ਅਮਰਦਾਸ ਜੀ ਤੋਂ ਆਗਿਆ ਲੈ ਕੇ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਉਹ ਝਿੜੀ ਵਾਲੀ ਜ਼ਮੀਨ, ਜੋ ਕੁਝ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਗੁਮਟਾਲਾ, ਤੁੰਗ, ਸੁਲਤਾਨਵਿੰਡ ਤੇ ਗਿਲਵਾਲੀ ਪਿੰਡਾਂ ਵਾਲੀ ਜੂਹ ਵਿੱਚ ਸਾਂਝੀ ਸ਼ਾਮਲਾਟ ਜ਼ਮੀਨ ਪਈ ਸੀ, ਜੋ ਖਰੀਦ ਲਈ ਅਤੇ ਸੰਤੋਖਸਰ ਦਾ ਟੱਕ ਪੰਦਰਾਂ ਸੌ ਚੁਹੱਤਰ ਈਸਵੀ ਵਿੱਚ ਲਾਇਆ ਸੀ ਅਤੇ ਪਾਸ ਹੀ ਇੱਕ ਨਵੇਂ ਨਗਰ ਦੀ ਮੋੜੀ ਗੱਡੀ ਸੀ। ਉਸ ਨਗਰ ਦਾ ਨਾਂ ਚੱਕ ਗੁਰੂ ਕਾ ਰੱਖਿਆ। ਪਿੱਛੋਂ ਚੱਕ ਰਾਮਦਾਸ ਜਾਂ ਰਾਮਦਾਸਪੁਰਾ ਪ੍ਰਸਿੱਧ ਹੋਇਆ। ਇੱਕ ਇਤਿਹਾਸਕਾਰ ਗਣੇਸ਼ ਦਾਸ ਵਡਹੀਰਾ ਲਿਖਦਾ ਹੈ ਕਿ ਗੁਰੂ ਅਮਰਦਾਸ ਜੀ ਨੇ ਸੰਮਤ ਸੋਲਾਂ ਸੌ ਇਕੱਤੀ ਪੰਦਰਾਂ ਸੌ ਚੁਹੱਤਰ ਈਸਵੀ ਵਿੱਚ ਇੱਥੇ ਪਿੰਡ ਚੱਕ ਗੁਰੂ ਬੰਨ੍ਹਿਆ ਤੇ ਅੱਗੇ ਚੱਲ ਕੇ ਲਿਖਦੇ ਹਨ ਕਿ ਗੁਰੂ ਰਾਮਦਾਸ ਨੇ ਅੰਮ੍ਰਿਤਸਰ ਸਰੋਵਰ ਦਾ ਟੱਕ ਸੰਮਤ ਸੋਲਾਂ ਸੌ ਤੇਤੀ ਬਿਕਰਮੀ ਪੰਦਰਾਂ ਸੌ ਛਿਹੱਤਰ ਸਤੱਤਰ ਵਿੱਚ ਲਾਇਆ ਸੀ। ਉਹਦੇ ਨੇੜੇ ਇੱਕ ਛੋਟਾ ਜਿਹਾ ਨਗਰ ਸੀ ਜਿਹਨੂੰ ਚੱਕ ਰਾਮਦਾਸ ਕਹਿੰਦੇ ਸਨ। ਕਈ ਉਸ ਨੂੰ ਚੱਕ ਗੁਰੂ ਹੀ ਆਖਦੇ ਸਨ। ਅੰਮ੍ਰਿਤ ਸਰੋਵਰ ਦੇ ਇਰਦ ਗਿਰਦ ਵੀ ਆਬਾਦੀ ਵਸਦੀ ਗਈ ਤੇ ਇੱਕ ਵੱਡਾ ਸ਼ਹਿਰ ਘਰ ਵਸਣ ਲੱਗ ਪਿਆ। ਉਹ ਛੱਪੜੀ ਵਾਲਾ ਸਥਾਨ ਜਿੱਥੇ ਗੁਰੂ ਰਾਮਦਾਸ ਜੀ ਨੇ ਸਰੋਵਰ ਬਣਾਉਣਾ ਆਰੰਭਿਆ, ਜਿਸ ਨੂੰ ਪਹਿਲਾਂ ਲੋਕਾਂ ਨੇ ਰਾਮਦਾਸ ਸਰੋਵਰ ਦਾ ਨਾਮ ਦਿੱਤਾ, ਗੁਰੂ ਸਾਹਿਬ ਨੂੰ ਪਹਿਲੇ ਆਰੰਭੇ ਸਰੋਵਰ ਨਾਲੋਂ ਵਧੇਰੇ ਕਿਉਂ ਪਸੰਦ ਆਇਆ? ਇਸ ਸਥਾਨ ਜਾਂ ਛੱਪੜੀ ਨਾਲ ਕਈ ਮਿਥਿਹਾਸਿਕ ਇਤਿਹਾਸਕ ਪ੍ਰਸੰਗ ਜੁੜੇ ਹਨ। ਕੁਝ ਇਸ ਤਰ੍ਹਾਂ ਹਨ। ਇਸ ਛੱਪੜੀ ਵਿੱਚ ਕਾਂ ਨਹਾ ਕੇ ਸਫੇਦ ਹੋ ਜਾਂਦੇ ਸਨ। ਦੂਸਰਾ ਪ੍ਰਸੰਗ ਜੋ ਵਧੇਰੇ ਪ੍ਰਚਲਿਤ ਹੈ ਕਿ ਛੱਪੜੀ ਕਿਨਾਰੇ ਇੱਕ ਬੇਰੀ, ਜੋ ਹੁਣ ਤੱਕ ਦੁੱਖ ਭੰਜਨ ਬੇਰੀ ਦੇ ਨਾਮ ਨਾਲ ਪ੍ਰਸਿੱਧ ਹੈ, ਇਹਦੇ ਪਾਸ ਪੱਟੀ ਵਾਲੇ ਰਾਏ ਦੂਣੀ ਚੰਦ ਦੀ ਬੇਟੀ ਰਜਨੀ ਦਾ ਪਤੀ ਜੋ ਕੁਸ਼ਟ ਰੋਗ ਵਿੱਚ ਪਿੰਗਲਾ ਸੀ, ਛੱਪੜੀ ਵਿੱਚ ਨਹਾ ਕੇ ਤੰਦਰੁਸਤ ਹੋ ਗਿਆ। ਪ੍ਰਸਿੱਧ ਵਿਦਵਾਨ ਗਿਆਨੀ ਜੰਗ ਸਿੰਘ ਜੀ, ਇੰਚਾਰਜ ਸਿੱਖ ਇਤਿਹਾਸ ਰਿਸਰਚ ਬੋਰਡ, ਆਪਣੀ ਪੁਸਤਕ ਵਿੱਚ ਅੰਮ੍ਰਿਤਸਰ ਸਿਫਤੀ ਦਾ ਘਰ ਨਾਂ ਦੇ ਪੰਨਾ ਚਾਰ ਉੱਤੇ ਲਿਖਦੇ ਹਨ, ਗੁਰਬਾਣੀ ਅਤੇ ਗੁਰੂ ਇਤਿਹਾਸ ਦੀ ਡੂੰਘੀ ਖੋਜ ਕਰਨ ਤੋਂ ਪਤਾ ਚੱਲਦਾ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਕਾਇਮ ਕਰਨ ਦੀ ਭਵਿੱਖਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਪਵਿੱਤਰ ਬਾਣੀ ਵਿੱਚ ਪਹਿਲਾਂ ਹੀ ਕਰ ਦਿੱਤੀ ਸੀ।
ਸੇਵੇ ਸਤਿਗੁਰ ਸਮੁੰਦ ਅਥਾਹਾ, ਪਾਵੇ ਨਾਮ ਰਤਨ ਧਨ ਲਾਹਾ। ਵਿਖਿਆ ਜਲ ਜਾਏ ਅੰਮ੍ਰਿਤ ਸਰ ਨਾਵਾ, ਗੁਰ ਸਰ ਸੰਤੋਖ ਪਾਇਆ। ਅੰਗ ਇੱਕ ਹਜ਼ਾਰ ਤਰਤਾਲੀ। ਪ੍ਰਸਿੱਧ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਅੰਮ੍ਰਿਤਸਰ ਵਿੱਚ ਲਿਖਿਆ ਹੈ ਕਿ ਅੰਮ੍ਰਿਤਸਰ ਨਾਮ ਰੱਖਣ ਦੇ ਜਿੱਥੇ ਕਈ ਹੋਰ ਕਾਰਨ ਹਨ, ਉੱਥੇ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਅੰਗੂਠੇ ਦਾ ਰੋਗ ਇਸ ਅਸਥਾਨ ਤੋਂ ਪ੍ਰਾਪਤ ਹੋਈ ਇੱਕ ਬੂਟੀ ਨਾਲ ਦੂਰ ਹੋਇਆ ਸੀ, ਜਿਹਦਾ ਨਾਮ ਅੰਮ੍ਰਿਤ ਸੀ। ਇੱਕ ਸਾਖੀ ਇਹ ਵੀ ਇਸ ਸਥਾਨ ਨਾਲ ਜੁੜੀ ਹੋਈ ਹੈ ਕਿ ਇੱਥੇ ਇੱਕ ਛੱਪੜ ਸੀ। ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਪਹਿਲੀ ਉਦਾਸੀ ਧਾਰਨ ਕਰਕੇ ਐਮਨਾਬਾਦ ਭਾਈ ਲਾਲੋ ਪਾਸ ਜਾਂਦੇ ਹੋਏ ਇੱਥੇ ਆਣ ਬਿਰਾਜੇ। ਇੱਕ ਅਤਿ ਰਮਣੀਕ ਸਥਾਨ ਵੇਖ ਕੇ ਕੀਰਤਨ ਆਰੰਭ ਕੀਤਾ। ਕੀਰਤਨ ਦਾ ਰਸ ਮਾਣਨ ਲਈ ਸੁਲਤਾਨਵਿੰਡ ਨਗਰ ਦਾ ਚੌਧਰੀ ਤਾਰਾ ਅਤੇ ਹੋਰ ਸਤਸੰਗੀ ਇਕੱਠੇ ਹੋ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਤਾਰੇ ਨੂੰ ਕੜਾਹ ਪ੍ਰਸ਼ਾਦ ਤਿਰਹਾ ਵੱਲ ਤਿਆਰ ਕਰਨ ਦੀ ਵਿਧੀ ਸਮਝਾਈ ਅਤੇ ਉਹ ਕੜਾਹ ਪ੍ਰਸ਼ਾਦ ਤਿਆਰ ਕਰਕੇ ਲਿਆਇਆ ਤੇ ਕੀਰਤਨ ਦੀ ਸਮਾਪਤੀ ਤੋਂ ਉਪਰੰਤ ਵਰਤਾਇਆ ਗਿਆ। ਸਾਖੀ ਪੋਥੀ ਵਿੱਚ ਇਹ ਵੀ ਲਿਖਿਆ ਹੈ ਕਿ ਇੱਥੋਂ ਹੀ ਕੀਰਤਨ ਉਪਰੰਤ ਕੜਾਹ ਪ੍ਰਸ਼ਾਦ ਵਰਤਾਉਣ ਦੀ ਮਰਿਆਦਾ ਦਾ ਆਰੰਭ ਹੋਇਆ ਹੈ। ਸੋ ਇਸ ਸਥਾਨ ਨੂੰ ਪਹਿਲਾਂ ਹੀ ਚਾਰ ਗੁਰੂ ਵਿਅਕਤੀਆਂ ਦੇ ਚਰਨ ਕਮਲਾਂ ਦੀ ਛੋਹ ਪ੍ਰਾਪਤ ਹੋ ਚੁੱਕੀ ਸੀ। ਪਰ ਗੁਰੂ ਜੀ ਨੂੰ ਇਹ ਅਸਥਾਨ ਕਿਉਂ ਪਸੰਦ ਆਇਆ, ਗੁਰੂ ਹੀ ਜਾਣੇ। ਪ੍ਰੋਫੈਸਰ ਕਰਤਾਰ ਸਿੰਘ ਸਿੱਖ ਇਤਿਹਾਸ ਪੰਨਾ ਇੱਕ ਸੌ ਤਿਹੱਤਰ ਪਚੱਤਰ ਉੱਤੇ ਲਿਖਦੇ ਹਨ ਕਿ ਗੁਰੂ ਰਾਮਦਾਸ ਗੁਰਗੱਦੀ ਤੇ ਬਿਰਾਜਮਾਨ ਹੋਣ ਮਗਰੋਂ ਸੰਮਤ ਸੋਲਾਂ ਸੌ ਇਕੱਤੀ ਪੰਦਰਾਂ ਸੌ ਚੁਹੱਤਰ ਈਸਵੀ ਵਿੱਚ ਹੀ ਪਰਿਵਾਰ ਸਮੇਤ ਗੁਰੂ ਕੇ ਚੱਕ ਆ ਟਿਕੇ ਸਨ। ਸੰਮਤ ਸੋਲਾਂ ਸੌ ਚੌਂਤੀ ਪੰਦਰਾਂ ਸੌ ਸਤੱਤਰ ਈਸਵੀ ਵਿੱਚ ਆਪਣੇ ਤੁੰਗ ਪਿੰਡ ਦੇ ਜ਼ਿਮੀਂਦਾਰਾਂ ਨੂੰ ਸੱਤ ਸੌ ਅਕਬਰੀ ਰੁਪਈਏ ਦੇ ਕੇ ਪੰਜ ਸੌ ਵਿੱਘੇ ਭੌਂ ਸਮੇਤ ਗੁਰੂ ਕੇ ਚੱਕ ਵਾਲੀ ਥਾਂ ਦਾ ਪਟਾ ਪ੍ਰਾਪਤ ਕਰ ਲਿਆ। ਆਪਣੇ ਨਿਵਾਸ ਲਈ ਮਕਾਨ ਬਣਵਾਇਆ, ਜਿਸ ਦਾ ਨਾਮ ਗੁਰੂ ਕਾ ਮਹਿਲ ਪਿਆ। ਇਸੇ ਸਾਲ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਦਾ ਗੁਰੂ ਰਾਮਦਾਸ ਜੀ ਨੇ ਆਪਣੇ ਕਰ ਕਮਲਾਂ ਨਾਲ ਟੱਕ ਲਾਇਆ ਸੀ। ਇਹ ਸਾਲ ਸ਼ਹਿਰ ਅੰਮ੍ਰਿਤਸਰ ਦੀ ਸਥਾਪਨਾ ਦਾ ਵਰ੍ਹਾ ਸਿੱਖ ਜਗਤ ਵਿੱਚ ਪ੍ਰਮਾਣਿਤ ਹੋ ਚੁੱਕਾ ਹੈ। ਨੋਟ: ਚੱਕ ਗੁਰੂ ਕਾ ਦੀ ਜ਼ਮੀਨ ਦੀ ਪ੍ਰਾਪਤੀ ਤੇ ਸਥਾਪਨਾ ਦੀ ਮਿਤੀ ਸੰਮਤ ਬਾਰੇ ਇਤਿਹਾਸਕਾਰਾਂ ਦੀਆਂ ਵੱਖ-ਵੱਖ ਰਾਵਾਂ ਹਨ। ਲੇਖਕਾਂ ਨੇ ਬਹੁਤ ਇਤਿਹਾਸਾਂ ਦੇ ਅਧਿਐਨ ਮਗਰੋਂ ਕੁਝ ਜਚਦੇ ਤੇ ਵਧੇਰੇ ਪ੍ਰਮਾਣਿਤ ਤੱਥਾਂ ਨੂੰ ਹੀ ਆਪਣੀ ਲਿਖਤ ਵਿੱਚ ਸਮੋਇਆ ਹੈ। ਇਸ ਛੋਟੀ ਪੁਸਤਕ ਦੇ ਆਕਾਰ ਨੂੰ ਸੀਮਤ ਰੱਖਣ ਲਈ ਇਤਿਹਾਸਕਾਰਾਂ ਦੇ ਪੂਰੇ ਵੇਰਵੇ ਫੁੱਟ ਨੋਟਾਂ ਵਿੱਚ ਦੇਣ ਤੋਂ ਸੰਕੋਚ ਕੀਤਾ ਗਿਆ ਹੈ। ਅੰਮ੍ਰਿਤਸਰ ਸਰੋਵਰ ਦੀ ਅਜੇ ਕੱਚੀ ਖੁਦਾਈ ਹੀ ਹੋਈ ਸੀ ਕਿ ਗੁਰੂ ਰਾਮਦਾਸ ਜੀ ਪੰਦਰਾਂ ਸੌ ਇਕਿਆਸੀ ਈਸਵੀ ਨੂੰ ਜੋਤੀ ਜੋਤ ਸਮਾ ਗਏ। ਇਸ ਤੋਂ ਪਹਿਲਾਂ ਉਹ ਆਪਣੇ ਛੋਟੇ ਪੁੱਤਰ ਅਰਜਨ ਦੇਵ ਨੂੰ ਗੁਰਗੱਦੀ ਬਖਸ਼ ਗਏ ਸਨ। ਜਦ ਸਰੋਵਰ ਦੀ ਖੁਦਾਈ ਦਾ ਕੰਮ ਚੱਲ ਰਿਹਾ ਸੀ, ਉਸ ਸਮੇਂ ਗੁਰੂ ਅਰਜਨ ਦੇਵ ਜੀ ਦੀ ਉਮਰ ਚੌਦਾਂ ਪੰਦਰਾਂ ਸਾਲ ਦੀ ਸੀ ਅਤੇ ਸਰੋਵਰ ਦੀ ਸੇਵਾ, ਟੋਕਰੀ ਢੋਣ ਆਦਿ ਵਿੱਚ ਹਿੱਸਾ ਲੈਂਦੇ ਸਨ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਗੁਰੂ ਰਾਮਦਾਸ ਜੀ ਦੇ ਸਰੋਵਰ ਦੇ ਅਧੂਰੇ ਕਾਰਜ ਨੂੰ ਨੇਪਰੇ ਚਾੜ੍ਹਨਾ ਚਾਹਿਆ। ਉਹਨਾਂ ਸਰੋਵਰ ਦੇ ਚਾਰੇ ਪਾਸੇ ਪੱਕੀਆਂ ਪੌੜੀਆਂ ਬਣਾਉਣ ਦਾ ਕੰਮ ਸੰਮਤ ਸੋਲਾਂ ਸੌ ਤਰਤਾਲੀ ਪੰਦਰਾਂ ਸੌ ਛਿਆਸੀ ਈਸਵੀ ਵਿੱਚ ਆਰੰਭ ਕੀਤਾ। ਇਸ ਕਾਰਜ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਸ਼ਾਲੋ ਜੀ, ਭਾਈ ਭਗਤਾ ਜੀ, ਭਾਈ ਪਿਆਰਾ ਜੀ, ਭਾਈ ਕਲਿਆਣ ਜੀ ਸੇਵਾ ਵਿੱਚ ਹੱਥ ਵਟਾ ਰਹੇ ਸਨ। ਦੂਰੋਂ ਨੇੜਿਓਂ ਸੈਂਕੜੇ ਸਿੱਖ ਸੇਵਕ ਰਾਜ ਮਜ਼ਦੂਰ ਆ ਕੇ ਸਰੋਵਰ ਦੀ ਸੇਵਾ ਵਿੱਚ ਜੁਟੇ ਰਹਿੰਦੇ ਸਨ। ਭਾਈ ਸ਼ਾਲੋ ਜੀ ਨੇ ਪਹਿਲਾਂ ਭੱਠੇ ਵਿੱਚ ਇੱਟਾਂ ਤਿਆਰ ਕਰਵਾ ਲਈਆਂ ਸਨ। ਹੋਰ ਮਸਾਲੇ ਆਦਿ ਦੀ ਢੁਆਈ ਦੀ ਸੇਵਾ ਸੰਗਤ ਵੱਲੋਂ ਬੜੇ ਉਤਸ਼ਾਹ ਨਾਲ ਕੀਤੀ ਜਾ ਰਹੀ ਸੀ। ਇਸ ਕਰਕੇ ਪੱਕਾ ਸਰੋਵਰ ਜਲਦੀ ਹੀ ਤਿਆਰ ਹੋ ਗਿਆ। ਸਰੋਵਰ ਦੀ ਛੱਬ ਨੂੰ ਵੇਖ ਕੇ ਗੁਰੂ ਸਾਹਿਬਾਨ ਨੇ ਵਾਹਿਗੁਰੂ ਦੇ ਧੰਨਵਾਦ ਵਜੋਂ ਇਹ ਸ਼ਬਦ ਉਚਾਰਿਆ ਸੀ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੂਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਅੰਗ ਸੱਤ ਸੌ ਤਿਰਾਸੀ। ਜਦ ਸਰੋਵਰ ਤਿਆਰ ਹੋ ਗਿਆ, ਸਿੱਖ ਸੰਗਤਾਂ ਆਉਣੀਆਂ ਸ਼ੁਰੂ ਹੋਈਆਂ। ਸਿੱਖਾਂ ਦਾ ਇੱਕ ਕੇਂਦਰੀ ਸਥਾਨ ਬਣ ਗਿਆ, ਜਿਹਦੀ ਬੜੀ ਭਾਰੀ ਖੁਸ਼ੀ ਹੋਈ। ਸਰੋਵਰ ਦੇ ਇਰਦ ਗਿਰਦ ਮਕਾਨ ਬਣਨੇ ਤੇ ਵਸੋਂ ਸ਼ੁਰੂ ਹੋ ਗਈ। ਇੱਕ ਛੋਟੇ ਸ਼ਹਿਰ ਦਾ ਰੂਪ ਧਾਰਨ ਕਰ ਰਿਹਾ ਸੀ। ਇੱਕ ਬਾਜ਼ਾਰ ਵੀ ਬਣ ਗਿਆ, ਜਿਸ ਨੂੰ ਗੁਰੂ ਕਾ ਬਾਜ਼ਾਰ ਕਹਿਣ ਲੱਗੇ। ਸਰੋਵਰ ਦਾ ਨਾਮ ਹੁਣ ਅੰਮ੍ਰਿਤਸਰ ਪ੍ਰਸਿੱਧ ਹੋ ਗਿਆ ਹੈ ਤੇ ਇਸ ਨਾਉਂ ਤੇ ਸ਼ਹਿਰ ਦਾ ਨਾਉਂ ਵੀ ਅੰਮ੍ਰਿਤਸਰ ਹੀ ਟਿਕ ਗਿਆ। ਸ਼ਹਿਰ ਦੇ ਵਸਣ ਵੇਲੇ ਵੀ ਇਹ ਸ਼ਬਦ ਉਚਾਰਿਆ। ਸੂਹੀ ਮਹੱਲਾ ਪੰਜਵਾਂ। ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਕਰਤੇ ਆਪ ਵਸਾਇਆ ਰਾਮ। ਕਰਤੇ ਆਪ ਵਸਾਇਆ ਸਰਬ ਸੁਖ ਪਾਇਆ। ਪੁੱਤ ਭਾਈ ਸਿੱਖ ਵਿਗਾਸੇ, ਗੁਣ ਗਾਵੇ ਪੂਰਨ ਪਰਮੇਸ਼ਰ। ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰਖਾ, ਆਪੇ ਪਿਤਾ ਆਪੇ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸੁਹਾਇਆ। ਜਿਸ ਸਮੇਂ ਸਰੋਵਰ ਨੂੰ ਪੱਕਿਆਂ ਕੀਤਾ ਜਾ ਰਿਹਾ ਸੀ, ਉਸ ਸਮੇਂ ਹੀ ਇਹਦੇ ਵਿਚਕਾਰ ਇੱਕ ਮੰਦਰ ਬਣਾਉਣ ਦਾ ਅਨੁਭਵ ਹੋ ਗਿਆ ਸੀ। ਉਸ ਮੰਦਰ ਦੀ ਰੂਪ ਰੇਖਾ ਉਹਨਾਂ ਦੇ ਮਨ ਵਿੱਚ ਤਿਆਰ ਹੋ ਗਈ ਸੀ। ਸੋ ਸਰੋਵਰ ਦੇ ਕਾਰਜ ਸੰਪੂਰਨ ਹੋਣ ਉਪਰੰਤ ਇਹਦੇ ਵਿਚਕਾਰ ਹਰਿਮੰਦਰ ਸਾਹਿਬ ਦਾ ਜੋ ਨਕਸ਼ਾ ਗੁਰੂ ਸਾਹਿਬ ਨੇ ਤਿਆਰ ਕੀਤਾ ਸੀ, ਬਾਬਾ ਬੁੱਢਾ ਜੀ ਅਤੇ ਹੋਰ ਸਿੱਖ ਸੰਗਤਾਂ ਨੂੰ ਵਿਖਾਇਆ। ਸਭ ਨੇ ਪ੍ਰਸੰਨਤਾ ਪ੍ਰਗਟ ਕੀਤੀ।